ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਉਮੀਦ ਹੈ ਤੁਸੀਂ ਸਾਰੇ ਵੀ ਠੀਕ ਹੋਵੋਗੇ। ਤੇ ਸਭ ਤੋਂ ਪਹਿਲਾਂ ਮੈਂ ਦਿਲ ਨਾਲ ਤੁਹਾਨੂੰ ਧੰਨਵਾਦ ਕਰਦੀ ਹਾਂ ਕਿ ਤੁਹਾਡੇ ਸਾਰਿਆਂ ਦੀ ਦੁਆਵਾਂ ਨਾਲ ਮੇਰੇ ਹਸਬੈਂਡ ਠੀਕ ਨੇ ਔਰ ਫਰਕ ਬਹੁਤ ਜ਼ਿਆਦਾ ਫਰਕ ਪਿਆ ਹੈ, ਕਿਉਂਕਿ ਅਸੀਂ ਉਹਨਾਂ ਨੂੰ ਬਹੁਤ ਜਲਦੀ ਹਸਪੀਟਲ ਲੈ ਕੇ ਚਲੇ ਗਏ ਸੀ ਔਰ ਡਾਕਟਰ ਬਹੁਤ ਹੀ ਵਧੀਆ ਇਲਾਜ ਕੀਤਾ ਉਹਨਾਂ ਦਾ। ਬਹੁਤ ਹੀ ਜ਼ਿਆਦਾ ਉਹਨਾਂ ਨੇ ਮਤਲਬ ਇੰਨੀਆਂ ਸਟਰੋਂਗ ਦਵਾਈਆਂ ਵਗੈਰਾ ਦਿੱਤੀਆਂ ਤੇ ਹਸਬੈਂਡ ਠੀਕ ਨੇ। ਪਰ ਦੇਖੋ ਹੁਣ ਦਰਦ ਵਗੈਰਾ ਤੇ ਹਜੇ ਹੋਣੀ ਹੈ, ਕਿਉਂਕਿ ਅੰਦਰ ਦੀਆਂ ਜਿਹੜੀਆਂ ਸੱਟਾਂ ਲੱਗੀਆਂ ਨਾ, ਉਹ ਤੇ ਦਵਾਈਆਂ ਨਾਲ ਹੀ ਠੀਕ ਹੋਣ ਪਾਉਣਗੀਆਂ ਔਰ ਦਵਾਈਆਂ ਖਾਣਗੇ ਤੇ ਮਤਲਬ ਕਿ ਫਿਰ ਹੀ ਉਹਨਾਂ ਦਾ ਉਹ ਅੰਦਰ ਜਿਹੜੀਆਂ ਸੱਟਾਂ ਕਹਿੰਦੇ ਲੱਗੀਆਂ ਨੇ, ਗੁੱਝੀਆਂ ਸੱਟਾਂ ਲੱਗੀਆਂ ਨੇ, ਉਹ ਦਵਾਈ ਖਾਣ ਨਾਲ ਪ੍ਰੋਪਰਲੀ ਠੀਕ ਹੋਣਗੀਆਂ। ਤੇ ਅੱਜ ਮੈਂ ਇਹ ਵਲੋਗ ਬਣਾ ਰਹੀ ਹਾਂ ਕਿ ਮੈਂ ਸੱਚ ਦੱਸਾਂ ਕਿ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਕਰਕੇ ਹੀ ਮੇਰੇ ਹਸਬੈਂਡ ਬਹੁਤ ਜਲਦੀ ਘਰ ਆ ਗਏ ਨੇ। ਤੇ ਹੁਣ ਮੈਂ ਕਿਹਾ ਕਿ ਚਲੋ ਮੈਂ ਇੱਕ ਵਲੋਗ ਬਣਾ ਲੈਂਦੀ ਹਾਂ, ਤੁਹਾਨੂੰ ਦੱਸ ਦਿੰਦੀ ਹਾਂ ਸਾਰਿਆਂ ਨੂੰ। ਤੇ ਹਸਬੈਂਡ ਠੀਕ ਨੇ ਮੇਰੇ, ਬਹੁਤ ਜ਼ਿਆਦਾ ਫਰਕ ਹੈ ਔਰ ਹੁਣ ਘਰ ਆ ਗਏ ਨੇ। ਪਰ ਹੁਣ ਇੱਕਦਮ ਤਾਂ ਕਹਿੰਦੇ ਨੇ ਨਾ ਕੰਮ ਨਹੀਂ ਕਰ ਸਕਦੇ, ਕੰਮ ਤੇ ਨਹੀਂ ਜਾ ਸਕਦੇ। ਰੈਸਟ ਤੇ ਦੱਸਿਆ ਹੀ ਹੈ ਡਾਕਟਰ ਨੇ, ਰੈਸਟ ਤਾਂ ਕਰਨੀ ਹੀ ਪੈਣੀ ਹੈ, ਕਿਉਂਕਿ ਰੈਸਟ ਕਰਨਗੇ ਤਾਂ ਫਰਕ ਪਏਗਾ, ਇੱਦਾਂ ਤੇ ਫਰਕ ਨਹੀਂ ਪਏਗਾ। ਔਰ ਦਰਦ ਤੇ ਹਾਲੇ ਮਤਲਬ ਕਿ ਕਹਿੰਦੇ ਨੇ ਨਾ ਇੰਨੀ ਜਲਦੀ ਠੀਕ ਨਹੀਂ ਹੁੰਦੀ। ਤੇ ਹੁਣ ਦਵਾਈ ਖਾਂਦੇ ਨੇ, ਅੰਦਰ ਦੀਆਂ ਜਿਹੜੀਆਂ ਸੱਟਾਂ ਹੈ ਉਹ ਦਵਾਈ ਨਾਲ ਹੀ ਮਤਲਬ ਕਿ ਠੀਕ ਹੋਣਗੀਆਂ। ਔਰ ਵੈਸੇ ਅਸੀਂ ਵੈਸੇ ਵੀ ਹਫਤੇ ਤੱਕ ਮੈਂ ਔਰ ਮੇਰੇ ਹਸਬੈਂਡ ਜਾਵਾਂਗੇ, ਕਿਉਂਕਿ ਡਾਕਟਰ ਨੇ ਦੁਬਾਰਾ ਦੇਖਣਾ ਇਹਨਾਂ ਨੂੰ, ਚੈੱਕ ਕਰਨਾ ਕਿ ਕਿੰਨਾ ਕੁ ਮਤਲਬ ਅੰਦਰ ਫਰਕ ਪਿਆ ਹੈ। ਤੇ ਹਫਤੇ ਤੱਕ ਫਿਰ ਇਹਨਾਂ ਨੂੰ ਦਿਖਾ ਕੇ ਆਵਾਂਗੀ ਮੈਂ ਔਰ ਫਿਰ ਦਵਾਈਆਂ ਉੱਥੋਂ ਮਤਲਬ ਜੋ ਵੀ ਉਹ ਦੱਸਣਗੇ, ਚੇਂਜ ਕਰਨਗੇ, ਉਹ ਦਵਾਈਆਂ ਅਸੀਂ ਲੈ ਆਵਾਂਗੇ। ਬਾਕੀ ਮੈਂ ਬਹੁਤ ਹੀ ਜ਼ਿਆਦਾ ਕਹਿੰਦੇ ਨੇ ਸ਼ੁਕਰਗੁਜ਼ਾਰ ਹਾਂ ਤੁਹਾਡੀ, ਕਿਉਂਕਿ ਮੈਂ ਇਹ ਵਲੋਗ ਬਣਾ ਨਹੀਂ ਰਹੀ ਸੀ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਮੈਂ ਕਿਸੇ ਨੂੰ ਦੱਸ ਨਹੀਂ ਰਹੀ ਸੀ ਔਰ ਲਾਈਵ ਵਿੱਚ ਮੈਂ ਆ ਨਹੀਂ ਰਹੀ ਸੀ। ਤੇ ਮੈਨੂੰ ਮਤਲਬ ਕਿ ਬਹੁਤ ਸਾਰੇ ਮੇਰੇ ਯੂਟਿਊਬਰ ਫਰੈਂਡਸ ਹੈ, ਪੁੱਛ ਰਹੇ ਸੀ ਤੁਸੀਂ ਵੀਡੀਓਜ਼ ਨਹੀਂ ਪਾ ਰਹੇ, ਕੀ ਹੋ ਗਿਆ ਤੁਹਾਨੂੰ? ਔਰ ਫਿਰ ਮੈਂ ਸ਼ਾਰਟ ਵੀਡੀਓ ਦੱਸੀ ਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਮੇਰੇ ਹਸਬੈਂਡ ਦਾ ਐਕਸੀਡੈਂਟ ਹੋ ਗਿਆ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾ ਰਹੀ ਸੀ। ਤੇ ਪਰ ਉਹ ਕਹਿ ਰਹੇ ਸੀ ਤੁਸੀਂ ਵੀਡੀਓਜ਼ ਬਣਾਓ, ਤੁਸੀਂ ਐਕਟਿਵ ਰਹੋਗੇ ਤੇ ਸਾਨੂੰ ਕੁਛ ਨਾ ਕੁਛ ਪਤਾ ਲੱਗਦਾ ਰਹੇਗਾ। ਤੇ ਇਸ ਕਰਕੇ ਇਹ ਵੀਡੀਓਜ਼ ਵੀ ਮੈਂ ਬਣਾ ਰਹੀ ਹਾਂ ਕਿ ਮੇਰੇ ਹਸਬੈਂਡ ਆ ਗਏ ਨੇ ਔਰ ਮੈਂ ਬਹੁਤ ਜ਼ਿਆਦਾ ਹੀ ਮਤਲਬ ਕਹਿੰਦੇ ਨੇ ਇਨਸਾਨ ਖੁਸ਼ ਹੋ ਜਾਂਦਾ, ਮੈਂ ਖੁਸ਼ ਹਾਂ, ਚਲੋ ਠੀਕ ਹੈ, ਉਹ ਮੇਰੇ ਹਸਬੈਂਡ ਠੀਕ ਹੋ ਗਏ ਨੇ ਔਰ ਫਰਕ ਵੀ ਬਹੁਤ ਜ਼ਿਆਦਾ ਪਿਆ ਹੈ। ਡਾਕਟਰ ਬਹੁਤ ਹੀ ਵਧੀਆ ਹੈ ਔਰ ਅੰਮ੍ਰਿਤਸਰ ਦੇ ਡਾਕਟਰ ਤੇ ਵੈਸੇ ਵੀ ਸੱਚ ਦੱਸਾਂ ਤੇ ਇਲਾਜ ਨੂੰ ਇੱਕਦਮ ਨਾ ਪਕੜ ਲੈਂਦੇ ਨੇ। ਔਰ ਅਗਰ ਅਸੀਂ ਇੱਥੇ ਦਿਖਾਉਂਦੇ ਨਾ, ਇੱਥੇ ਮਤਲਬ ਕਿ ਸਾਨੂੰ ਟਾਈਮ ਲੱਗਣਾ ਸੀ ਔਰ ਇਲਾਜ ਵੀ ਇੰਨਾ ਵਧੀਆ ਹੋਣਾ ਨਹੀਂ ਸੀ, ਇਸ ਕਰਕੇ ਅਸੀਂ ਅੰਮ੍ਰਿਤਸਰ ਲੈ ਗਏ ਸੀ। ਤੇ ਹੁਣ ਤਾਂ ਸੱਚ ਦੱਸਾਂ ਬਹੁਤ ਹੀ ਜ਼ਿਆਦਾ ਫਰਕ ਹੈ, ਪਰ ਦਵਾਈਆਂ ਬਹੁਤ ਜ਼ਿਆਦਾ ਸਟਰੋਂਗ ਹੈਗੀਆਂ ਨੇ ਔਰ ਫਰਕ ਵੀ ਹੁਣ ਦਵਾਈਆਂ ਨਾਲ ਹੌਲੀ ਹੌਲੀ ਪਏਗਾ, ਕਿਉਂਕਿ ਡਾਕਟਰ ਬੋਲਾ ਜੋ ਅੰਦਰੂਨੀ ਸੱਟ ਹੁੰਦੀ ਹੈ ਨਾ, ਉਹ ਇੰਨੀ ਜਲਦੀ ਮਤਲਬ ਕਿ ਨਹੀਂ ਠੀਕ ਹੁੰਦੀ, ਉਹ ਦਵਾਈਆਂ ਨਾਲ ਹੀ ਠੀਕ ਹੁੰਦੀ ਹੈ। ਚਲੋ ਮੈਂ ਇੰਨਾ ਰੱਬ ਦਾ ਸ਼ੁਕਰ ਕਰਦੀ ਹਾਂ ਕਿ ਚਲੋ ਰੱਬ ਨੇ ਕਹਿੰਦੇ ਨਾ ਕਿਰਪਾ ਕੀਤੀ ਹੈ ਔਰ ਤੁਹਾਡੇ ਸਾਰਿਆਂ ਦੀ ਦੁਆਵਾਂ ਦੇ ਨਾਲ ਮੇਰੇ ਹਸਬੈਂਡ ਠੀਕ ਹੈ। ਬਹੁਤ ਹੀ ਜ਼ਿਆਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਰਿਆਂ ਨੇ ਮੇਰੀ ਇੱਕ ਕਹਿੰਦੇ ਹਿੰਮਤ ਬੰਦੀ ਔਰ ਮੈਨੂੰ ਮੈਸੇਜਿਸ ਕੀਤੇ ਸੀ ਕਿ ਤੁਸੀਂ ਸਾਨੂੰ ਦੱਸੋ ਕੀ ਹੋਇਆ, ਕਿਉਂ ਨਹੀਂ ਤੁਸੀਂ ਗੱਲ ਕਰ ਪਾ ਰਹੇ ਹੋ, ਕਿਉਂ ਨਹੀਂ। ਔਰ ਸੱਚ ਦੱਸਾਂ, ਇਨਸਾਨ ਉਸ ਟਾਈਮ ਨਾ ਪਾਗਲ ਹੋ ਜਾਂਦਾ, ਉਸ ਟਾਈਮ ਉਸਨੂੰ ਕੁਝ ਸੁੱਝਦਾ ਨਹੀਂ। ਔਰ ਮੇਰਾ ਇਹੀ ਸੀ ਕਿ ਮੈਨੂੰ ਕੁਝ ਪਤਾ ਨਹੀਂ ਲੱਗ ਰਿਹਾ ਸੀ, ਕੁਝ ਸੁੱਝ ਨਹੀਂ ਰਿਹਾ ਸੀ ਕਿ ਮੈਂ ਕੀ ਹੀ ਬੋਲਾਂ, ਕੀ ਹੀ ਸਭ ਨੂੰ ਕਵਾਂ। ਤੇ ਉਹ ਉਸ ਤੋਂ ਬਾਅਦ ਦੋ ਤਿੰਨ ਦਿਨ ਬਾਅਦ ਮੈਂ ਵੀਡੀਓਜ਼ ਡਾਲੀ ਸੀ, ਸ਼ਾਰਟ ਵੀਡੀਓਜ਼ ਪਾਈ ਸੀ, ਜਿਹਦੇ ਵਿੱਚ ਮੈਂ ਦੱਸਿਆ ਸੀ ਸਾਰਿਆਂ ਨੂੰ। ਤੇ ਮੇਰੇ ਬਹੁਤ ਹੀ ਵਧੀਆ ਫਰੈਂਡ ਨੇ YouTube ਤੇ, ਜੋ ਕਿ ਮੈਨੂੰ ਮਤਲਬ ਕਿ ਆਪਣੀ ਭੈਣ ਸਮਝਦੇ ਨੇ, ਆਪਣੀ ਦੀਦੀ ਸਮਝਦੇ ਨੇ, ਮਤਲਬ ਕਿ ਉਹ ਸਾਰੇ ਕਹਿ ਰਹੇ ਸੀ, ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ, ਤੁਸੀਂ ਸਾਨੂੰ ਮੈਸੇਜਿਸ ਕਰ ਦਿੰਦੇ, ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ। ਐਕਚੁਅਲੀ ਮੈਂ ਲਾਈਵ ਤੇ ਵੀ ਨਹੀਂ ਆ ਪਾਈ ਸੀ, ਨਹੀਂ ਤਾਂ ਮੈਂ ਲਾਈਵ ਤੇ ਆਉਂਦੀ ਹਾਂ ਤੇ ਉਹ ਤੇ ਮੈਂ ਲਾਈਵ ਤੇ ਦੱਸ ਦਿੰਦੀ, ਪਰ ਮੈਂ ਲਾਈਵ ਨਹੀਂ ਆਈ ਸੀ। ਔਰ ਕਹਿੰਦੇ ਨੇ ਨਾ, ਇੱਕਦਮ ਕਿਸੇ ਨਾਲ ਕੁਛ ਵੀ ਐਸੀ ਪ੍ਰੋਬਲਮ ਹੋ ਜਾਵੇ ਤਾਂ ਇਨਸਾਨ ਨੂੰ ਕੁਛ ਸੁੱਝਦਾ ਨਹੀਂ ਹੈ। ਬਾਕੀ ਇਹ ਬਾਕੀ ਤੁਹਾਡੀ ਸਾਰਿਆਂ ਦੀ ਦੁਆਵਾਂ ਨਾਲ ਮੇਰੇ ਹਸਬੈਂਡ ਠੀਕ ਨੇ, ਬਹੁਤ ਜ਼ਿਆਦਾ ਫਰਕ ਹੈ। ਤੇ ਸੱਚ ਬੋਲਣਾ, ਮੈਨੂੰ ਬਹੁਤ ਹੀ ਵਧੀਆ ਲੱਗਾ ਕਿ ਉਸ ਟਾਈਮ ਤੁਸੀਂ ਸਾਰੇ ਮੇਰੇ ਨਾਲ ਸੀ, ਕਿ ਤੁਸੀਂ ਮੈਨੂੰ ਹੌਸਲਾ ਦਿੱਤਾ ਕਿ ਨਹੀਂ, ਸਭ ਠੀਕ ਹੋ ਜਾਏਗਾ, ਬਾਬਾ ਜੀ ਕਿਰਪਾ ਕਰਨਗੇ ਤੁਹਾਡੇ ਤੇ। ਸੱਚ ਦੱਸਾਂ, ਬਾਬਾ ਜੀ ਨੇ ਬਹੁਤ ਜ਼ਿਆਦਾ ਕਿਰਪਾ ਕੀਤੀ ਹੈ ਤੇ ਤੁਸੀਂ ਸਾਰਿਆਂ ਦੇ ਕਹਿੰਦੇ ਨੇ ਨਾ ਸਪੋਰਟ ਨਾਲ ਮੈਂ ਵੀ ਠੀਕ ਆ, ਮੇਰੇ ਹਸਬੈਂਡ ਵੀ ਠੀਕ ਹੈ। ਤੇ ਇਹ ਦੇਖੋ, ਹਸਬੈਂਡ ਸੁੱਤੇ ਨੇ ਹਲੇ, ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ, ਇਹ ਸੁੱਤੇ ਹੋਏ ਨੇ, ਇਹਨਾਂ ਨੂੰ ਦਵਾਈ ਦਿੱਤੀ ਹੋਈ ਹੈ, ਕਿਉਂਕਿ ਦਵਾਈਆਂ ਵਿੱਚ ਇੰਨਾ ਨਸ਼ਾ ਹੁੰਦਾ ਹੈ ਨਾ, ਤੇ ਉਸ ਕਰਕੇ ਨਾ ਮਤਲਬ ਕਿ ਨੀਂਦ ਤੇ ਆਉਂਦੀ ਹੈ, ਪਰ ਜਦੋਂ ਇੱਕਦਮ ਦਰਦ ਛਿੜ ਜਾਂਦੀ ਹੈ ਨਾ, ਤੇ ਨੀਂਦ ਇਨਸਾਨ ਦੀ ਟੁੱਟ ਜਾਂਦੀ ਹੈ। ਔਰ ਹੁਣ ਥੋੜ੍ਹਾ ਬੇਟੀਆਂ ਮੇਰੀਆਂ ਸ਼ੋਰ ਕਰ ਰਹੀਆਂ ਸੀ, ਉਹਨਾਂ ਨੂੰ ਮੈਂ ਥੋੜ੍ਹਾ ਕਿਹਾ ਕਿ ਇਹਨਾਂ ਨੂੰ ਬਾਹਰ ਲੈ ਜਾਓ, ਕਿਉਂਕਿ ਦਵਾਈ ਖਾਧੀ, ਸਟਰੋਂਗ ਦਵਾਈ ਹੁੰਦੀ ਹੈ, ਅਗਰ ਸ਼ੋਰ ਸ਼ਰਾਬਾ ਹੋਏਗਾ ਤਾਂ ਨੀਂਦ ਆਉਣਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਰਾਤ ਭਰ ਤੇ ਸੌਂਦੇ ਨਹੀਂ ਹੈਗੇ, ਮਤਲਬ ਜਾਗ ਲੈਂਦੇ ਨੇ, ਕਿਉਂਕਿ ਦਰਦ ਵੱਧ ਜਾਂਦੀ ਹੈ। ਤੇ ਜਦੋਂ ਦਰਦ ਵੱਧ ਜਾਂਦੀ ਹੈ ਤੇ ਫਿਰ ਸੋਣਾ ਇਨਸਾਨ ਲਈ ਮੁਸ਼ਕਿਲ ਹੋ ਜਾਂਦਾ ਹੈ। ਤੇ ਹੁਣ ਥੋੜ੍ਹਾ ਰੈਸਟ ਕਰ ਰਹੇ ਸੀ ਤੇ ਮੈਂ ਪਾਪਾ ਆਪਣੇ ਨੂੰ ਕਿਹਾ ਕਿ ਇਹਨਾਂ ਨੂੰ ਨਾ ਥੋੜ੍ਹਾ ਜਿਹਾ ਬਾਹਰ ਲੈ ਜਾਓ ਕਿ ਇਹ ਸ਼ੋਰ ਨਾ ਕਰਨ, ਕਿਉਂਕਿ ਡਿਸਟਰਬ ਹੋ ਗਏ ਨਾ ਤੇ ਦਰਦ ਇਹਨਾਂ ਦੀ ਵੱਧ ਜਾਣੀ, ਬਹੁਤ ਹੀ ਮੁਸ਼ਕਿਲ ਨਾਲ ਟਿਕੇ ਨੇ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸ਼ੁਕਰੀਆ, ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਕਿ ਤੁਸੀਂ ਸਾਰਿਆਂ ਨੇ ਉਸ ਟਾਈਮ ਮੇਰਾ ਸਪੋਰਟ ਕੀਤਾ, ਉਸ ਟਾਈਮ ਮੈਨੂੰ ਪੁੱਛਿਆ, ਜਿਸ ਟਾਈਮ ਮੈਨੂੰ ਤੁਹਾਡੇ ਸਾਰਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਤੇ ਉਸ ਟਾਈਮ ਤੁਸੀਂ ਮੈਨੂੰ ਸਾਰਿਆਂ ਨੇ ਆਪਣਾ ਸਾਥ ਦਿੱਤਾ। ਤੇ ਇਹ ਦੇਖੋ, ਹਸਬੈਂਡ ਸੋ ਰਹੇ ਨੇ, ਥੋੜ੍ਹਾ ਰੈਸਟ ਕਰ ਰਹੇ ਨੇ। ਮੈਂ ਇਹੀ ਚਾਹੁੰਦੀ ਹਾਂ ਕਿ ਜਲਦੀ ਜਲਦੀ ਠੀਕ ਹੋ ਜਾਣ ਪ੍ਰੋਪਰ ਨਾ। ਔਰ ਫਿਰ ਦੇਖੋ ਨਾ, ਸਾਡੀ ਸਿਚੁਏਸ਼ਨਸ ਵੀ ਇੱਦਾਂ ਦੀ ਆ, ਉਹ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਆਪਣਾ ਘਰ ਮਕਾਨ ਨਹੀਂ ਹੈਗਾ, ਰੈਂਟ ਤੇ ਰਹਿੰਦੇ ਆ, ਬਾਕੀ ਰੈਂਟ ਦੇਣਾ, ਸਭ ਕੁਛ ਕਰਨਾ ਇਹਨਾਂ ਦੇ ਸਿਰ ਤੇ ਹੀ ਹੈ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਜਲਦੀ ਤੋਂ ਜਲਦੀ ਠੀਕ ਹੋ ਜਾਣ। ਬਾਕੀ ਤੁਸੀਂ ਸਾਰੇ ਇਹਨਾਂ ਲਈ ਦੁਆ ਕਰੋ ਕਿ ਇਹ ਜਲਦੀ ਤੋਂ ਜਲਦੀ ਠੀਕ ਹੋ ਜਾਣ।
ਬਸ ਅੱਜ ਦਾ ਵਲੋਗ ਦੋਸਤੋ ਮੈਂ ਇੰਨਾ ਹੀ ਬਣਾਵਾਂਗੀ ਤੁਹਾਡੇ ਸਾਰਿਆਂ ਲਈ, ਕਿਉਂਕਿ ਮੈਂ ਚਾਹੁੰਦੀ ਸੀ ਕਿ ਮੈਂ ਇਹ ਵਲੋਗ ਬਣਾ ਕੇ ਤੁਹਾਨੂੰ ਦੱਸ ਸਕਾਂ ਕਿ ਹਸਬੈਂਡ ਘਰ ਆ ਗਏ ਨੇ, ਹੁਣ ਪ੍ਰੋਪਰ ਮਤਲਬ ਠੀਕ ਨੇ। ਬਾਕੀ ਦਰਦ ਵਗੈਰਾ ਉਹ ਤੇ ਹੌਲੀ ਹੌਲੀ ਜਾਵੇਗੀ, ਇੰਨੀ ਜਲਦੀ ਤਾਂ ਕੁਝ ਵੀ ਨਹੀਂ ਹੁੰਦਾ। ਬਾਕੀ ਤੁਸੀਂ ਸਾਰਿਆਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਦੋਸਤੋ, ਦਿਲ ਨਾਲ ਧੰਨਵਾਦ, thank you so ਮੱਚ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਮੈਨੂੰ ਪੁੱਛਿਆ। ਉਸ ਟਾਈਮ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ ਦੋਸਤੋ ਤੁਹਾਡੀ। ਤੇ ਬਸ ਅੱਜ ਦਾ ਵਲੋਗ ਇੱਥੋਂ ਤੱਕ ਹੀ ਹੈ। ਬਾਕੀ ਤੁਹਾਨੂੰ ਮੈਂ ਵਲੋਗ ਬਣਾ ਕੇ ਦੱਸਦੀ ਰਵਾਂਗੀ ਕਿ ਮੇਰੇ ਹਸਬੈਂਡ ਦੀ ਜਿਹੜੀ ਤਬੀਅਤ ਹੈ ਹੁਣ ਕਿਸ ਤਰ੍ਹਾਂ ਠੀਕ ਹੈ, ਮਤਲਬ ਦਰਦ ਕਿੰਨਾ ਕੁ ਹੈ, ਕਿੰਨਾ ਕੁ ਨਹੀਂ, ਉਹ ਤੁਹਾਨੂੰ ਮੈਂ ਵਲੋਗ ਬਣਾਵਾਂਗੀ ਤੇ ਦੱਸਦੀ ਰਵਾਂਗੀ। ਓਕੇ, ਬਾਏ ਦੋਸਤੋ, ਬਾਏ।